ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਉਹੀ ਇਨਸਾਨ ਹੈ ਜਿਨ੍ਹਾਂ ਨੇ ਪੰਜਾਬ ਦੇ ਵਿੱਚੋਂ ਸਰਕਾਰੀ ਨੌਕਰੀਆਂ ਚੋਂ ਇੰਟਰਵਿਊ ਖਤਮ ਕੀਤੀ। ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਉਹ ਇਨਸਾਨ ਹੈ ਜਿਨ੍ਹਾਂ ਨੇ ਰਿਸ਼ਵਤ ਖਤਮ ਕਰਨ ਦੇ ਲਈ ਇੱਕੀ ਸੌ ਤੇ ਸੰਤਾਲੀ ਸੇਵਾ ਕੇਂਦਰ ਬਣਾਏ ਸੀ। ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਉਹ ਇਨਸਾਨ ਹੈ ਜਿਨੇ ਸਟਾਮ ਐਫੀਡੇਵਿਟ ਖਤਮ ਕਰਕੇ ਤਿੰਨ ਸੌ ਕਰੋੜ ਦਾ ਸਿੱਧਾ ਲੋਕਾਂ ਦਾ ਫਾਇਦਾ ਕੀਤਾ ਔਰ ਉਹਨੂੰ ਠੱਪਾ ਲਵਾਉਣ ਤੇ, ਸਟਾਮ ਭਾਲਣ ਤੇ ਜਿਹੜਾ ਇੱਕ ਹਜ਼ਾਰ ਕਰੋੜ ਦਾ ਫਾਇਦਾ ਜਿਹੜਾ ਪੰਜਾਬ ਦੇ ਵਿੱਚ ਕੀਤਾ। ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਉਹ ਇਨਸਾਨ ਹੈ ਜਿਨੇ ਜੇ ਪਾਸਪੋਰਟ ਦੀ ਵੈਰੀਫਿਕੇਸ਼ਨ ਹੁੰਦੀ ਸੀ ਨਾ, ਤੇ ਤਲੀਆਂ ਲੱਗ ਜਾਂਦੀਆਂ ਸੀ ਪੰਜਾਬ ਦੇ ਨੌਜਵਾਨਾਂ ਦੀਆਂ, ਜਾਂ ਕੋਈ ਹੋਰ ਵੈਰੀਫਿਕੇਸ਼ਨ ਹੁੰਦੀ ਸੀ, ਜਿਹੜਾ ਇਹਨਾਂ ਨੇ ਕਾਨੂੰਨ ਬਣਾ ਕੇ ਤੇ ਜਿਹੜੇ ਸਾਂਝ ਕੇਂਦਰ ਖੋਲ ਕੇ ਚੌਵੀ ਘੰਟਿਆਂ ਦੇ ਵਿੱਚ ਲਾਗੂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਕੀਤੀ। ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਉਹ ਇਨਸਾਨ ਹੈ ਜਿਨ੍ਹਾਂ ਨੇ ਥਰਮਲ ਪਲਾਂਟ ਲਾ ਕੇ ਤੇ ਪੰਜਾਬ ਨੂੰ ਬਿਜਲੀ 'ਚ ਸਰਪਲਸ ਕੀਤਾ ਸੀ। ਹਾਲਾਂਕਿ ਲੋਕ ਤਾਂ ਤੰਜ ਕੱਸਦੇ ਸੀ ਕਿ ਪਾਥੀਆਂ ਤੇ ਚੱਲਣਗੇ, ਥਰਮਲ ਪਲਾਂਟ ਚੱਲੀ ਜਾਂਦੇ ਆ। ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਉਹ ਇਨਸਾਨ ਹੈ ਜਿਨੇ ਚਾਲੀ ਹਜ਼ਾਰ ਕਰੋੜ ਦਾ ਪੈਕੇਜ ਲਾ ਕੇ ਪੰਜਾਬ ਦਾ ਨਕਸ਼ਾ ਬਦਲਤਾ ਸੜਕਾਂ ਦੇ ਵਿੱਚ। ਕਿਸੇ ਕਦੇ ਕਿਸੇ ਨੇ ਸੋਚਿਆ ਸੀ?
ਇਹ ਤੱਕੜੀ ਨੂੰ ਪਾਵਾਂਗੇ, ਚਾਹੇ ਕੋਈ ਮਰੇ ਬੱਚ।
ਤੱਕੜੀ ਨੂੰ ਤੁਸੀਂ ਪਸੰਦ
ਹਾਂ, ਅਸੀਂ ਉਸ ਤੋਂ ਬਿਨਾ ਵੋਟ ਨਹੀਂ ਪਾਉਂਦੇ। ਆਹ ਲੰਡੂ ਬੰਡੂ ਝੋਣੀ ਝੂੜੂ।
ਨਾਲ ਯਾਰੀ ਨੀ ਵਿਕਦੀ ਏ, ਬੜਿਆਂ ਨੇ ਬੋਲੀ ਲਾਤੀ ਐ। ਓ ਗੱਭਰੂ।